ਤੁਹਾਡੇ ਸਾਰਿਆਂ ਲਈ ਖੁੱਲਾ ਸੱਦਾ ਹੈ ਜੀ, ਐਤਵਾਰ ਆਓ, ਖੀਰ ਖਾਓ, ਸ਼ੂਗਰ ਭਜਾਓ।
ਕਿਉਂਕਿ ਇਹ ਖੀਰ ਤਾਂ ਹੋਊਗੀ ਪਰ ਇਹਦੇ 'ਚ ਫਰੂਕੀ ਸਾਹਿਬ ਚਾਵਲ ਨਹੀਂ ਹੋਣੇ। ਇਹ ਖੀਰ ਤਾਂ ਹੋਊਗੀ ਪਰ ਇਹਦੇ 'ਚ ਚੀਨੀ ਨਹੀਂ ਹੋਣੀ। ਇਹ ਖੀਰ ਤਾਂ ਬਣਾਵਾਂਗੇ ਪਰ ਇਹਦੇ 'ਚ ਦੁੱਧ ਨਹੀਂ ਪੈਣਾ।
ਹੋਊਗੀ ਮਿੱਠੀ।
ਔਰ ਜਿਹੜਾ ਆਪਾਂ ਉਹਦੇ ਮਿੱਠਾ ਵਿੱਚ ਪਾਵਾਂਗੇ ਉਹ 100% ਨੈਚੁਰਲ ਹੋਊਗਾ। ਔਰ ਸ਼ੂਗਰ ਵਾਲਾ ਹੀ ਬੰਦਾ ਇੱਕ ਨਹੀਂ, ਦੋ ਨਹੀਂ, ਭਾਵੇਂ ਪੰਜ ਕੌਲੀਆਂ ਖਾ ਕੇ ਚੱਲ ਜੇ, ਬਿਲਕੁਲ ਉਹਦੀ ਸ਼ੂਗਰ ਨਹੀਂ ਵਧੇਗੀ।
ਮਿੱਠੀ ਖੀਰ ਦੀਆਂ। ਅੱਛਾ, ਇਹ ਸਾਰੀਆਂ ਚੀਜ਼ਾਂ ਦਾ ਟ੍ਰੀਟਮੈਂਟ, ਇਲਾਜ ਹੈਗਾ ਜਿਹੜਾ ਇੱਥੇ ਨਾਗੀ ਸਾਹਿਬ ਤੁਸੀਂ ਕਰਨ ਵਾਲੇ ਹੋ?
ਬਿਲਕੁਲ ਜੀ ਬਿਲਕੁਲ, ਜੋ ਇੱਥੇ ਲਿਖਿਆ ਆ ਹਰੇਕ ਚੀਜ਼ ਦਾ ਆਪਾਂ ਇੱਥੇ ਟ੍ਰੀਟਮੈਂਟ ਦਵਾਂਗੇ।
ਮਾਈਗ੍ਰੇਨ ਹੋ ਗਿਆ, ਅਸਥਮਾ ਹੋ ਗਿਆ, ਬਲੱਡ ਪ੍ਰੈਸ਼ਰ ਹੋ ਗਿਆ, ਡਾਇਬੀਟੀਜ਼ ਹੋ ਗਿਆ, ਪਿੰਪਲਸ ਹੋ ਗਏ, ਮੋਟਾਪਾ ਹੋ ਗਿਆ, ਸਕਿਨ ਇਨਫੈਕਸ਼ਨ ਹੋ ਗਈ, ਵੀਕਨੈਸ ਹੋ ਗਈ, ਪੈਰਾਲਾਈਸਿਸ ਹੋ ਗਈ।
ਜਿਨ੍ਹਾਂ ਨੂੰ ਮੋਟਾਪੇ ਦੀ ਸਮੱਸਿਆ, ਮੋਟਾਪੇ ਨੂੰ ਕੰਟਰੋਲ ਕਰੇਗਾ। ਜਿਹੜੇ ਆਪਣੀਆਂ ਡਿਸੀਜ਼ ਨੂੰ ਲੈ ਕੇ ਕਈ ਤਰ੍ਹਾਂ ਦੇ ਡਿਸੀਜ਼, ਕੋਲੇਸਟ੍ਰੋਲ, ਬਲੱਡ ਪ੍ਰੈਸ਼ਰ, ਜਿਵੇਂ ਤੁਸੀਂ ਬਾਹਰ ਗਿਣਾਈ ਦਿੱਤੀਆਂ, ਜਿੰਨੀਆਂ ਵੀ ਸਮੱਸਿਆਵਾਂ ਨੇ ਉਸ ਖੀਰ ਨਾਲ ਉਹਨਾਂ ਦੀਆਂ ਸਮੱਸਿਆਵਾਂ ਹੱਲ ਹੋਣਗੀਆਂ।
ਅੱਜ ਜਿੰਨੀਆਂ ਆਪਾਂ ਚੀਜ਼ਾਂ ਗਿਣਾਤੀਆਂ, ਸਾਰਿਆਂ ਦਾ ਕਾਰਨ ਇੱਕ ਹੀ ਹੈ। ਕਾਰਨ ਕਿ ਜਦੋਂ ਬਾਡੀ ਦੇ ਵਿੱਚ ਟੌਕਸਿਨ ਦੀ ਮਾਤਰਾ ਵੱਧ ਜਾਂਦੀ ਹੈ, ਜਦੋਂ ਟੌਕਸਿਨ ਦੀ ਮਾਤਰਾ ਵਧੇਗੀ ਤਾਂ ਉਹ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਜਿਹੜੀ ਆਪਾਂ ਸੰਡੇ ਨੂੰ ਖੀਰ ਬਣਾ ਕੇ ਦੇ ਰਹੇ ਹਾਂ ਨਾ, ਮੈਂ ਨਾ ਵੀ ਜਿਹੜੇ ਬੰਦਿਆਂ ਨੂੰ ਮਿੱਠਾ ਖਾਣ ਦੀ ਇੱਛੁਕ ਆ, ਸ਼ੌਕੀਨ ਆ, ਉਹ ਹਰ ਹਫਤੇ ਘਰੇ ਬਣਾ ਬਣਾ ਕੇ ਖਾਣਗੇ। ਆਪਾਂ ਦੱਸਾਂਗੇ ਵੀ ਉਹ ਕਿਵੇਂ ਬਣਦੀ ਆ, ਔਰ ਸ਼ੂਗਰ ਵਾਲੇ ਵਾਸਤੇ ਤਾਂ ਵਰਦਾਨ ਆ।
ਜਿਹੜੀ ਖੀਰ ਆਪਾਂ, ਮੈਂ ਤੁਹਾਨੂੰ ਦੱਸਿਆ ਵੀ ਖੀਰ ਬਣੇਗੀ ਪਰ ਚਾਵਲ ਨਹੀਂ ਹੋਣਗੇ, ਉਹ ਕੀ ਚੀਜ਼ ਹੋਏਗੀ, ਉਹ ਚੀਜ਼ ਵੀ ਤੁਸੀਂ ਆਪਦੇ ਘਰੇ ਬੈਠੇ ਮੰਗਵਾ ਸਕਦੇ ਹੋ।
ਤੇ ਉਸ ਦਿਨ ਹੀ ਦੱਸੋਗੇ ਸਾਰੀ?
ਬਿਲਕੁਲ ਜੀ, ਇਹ ਚੀਜ਼ ਆਪਾਂ ਸਸਪੈਂਸ ਰੱਖਾਂਗੇ, ਇਹ ਉਸ ਦਿਨ ਕਲੀਅਰ ਕਰਾਂਗੇ। ਪੂਰੀ ਪ੍ਰੋਪਰਲੀ ਤੁਹਾਨੂੰ ਬਣਾਉਣ ਦੀ ਵਿਧੀ ਦੱਸਾਂਗੇ। ਉਹਦਾ ਇੱਕ ਲੈਟਰ ਹੈਡ ਤੁਹਾਨੂੰ ਭੇਜਿਆ ਜਾਊਗਾ, ਉਹਨੂੰ ਵੇਖ ਕੇ, ਉਹਨੂੰ ਪੜ੍ਹ ਕੇ ਤੁਸੀਂ ਉਹਨੂੰ ਤਿਆਰ ਕਰ ਸਕਦੇ ਹੋ ਔਰ ਆਪਦੇ ਕਈ ਰੋਗਾਂ ਤੋਂ ਛੁਟਕਾਰਾ ਪਾ ਸਕਦੇ ਹੋ। ਬਿਲਕੁਲ ਜੀ।
ਅੱਛਾ, ਜਿਨ੍ਹਾਂ ਕੋਲੋਂ ਫਿਰ ਉਹ ਖੀਰ ਖਾਣ ਦਾ ਟਾਈਮ ਨਹੀਂ ਹੁੰਦਾ ਜਾਂ ਖੀਰ ਖਾਣ ਨਹੀਂ ਚਾਹੁੰਦੇ ਜਾਂ ਜਿਹੜੇ ਨਹੀਂ ਪਹੁੰਚ ਸਕਦੇ, ਸ਼ੂਗਰ ਦਾ ਉਹਨਾਂ ਦਾ ਕੋਈ ਹੱਲ ਹੋਏਗਾ?
ਬਿਲਕੁਲ ਬਿਲਕੁਲ, ਉਹਨਾਂ ਦੀ ਸੇਵਾ 'ਚ ਹਾਜ਼ਰ ਆ।
ਘਰ ਬੈਠੇ ਬੈਠੇ।
ਬ੍ਰਹਮਸਤਰ ਨਾਗੀ ਇਲੈਕਟ੍ਰੋਪੈਥੀ ਸੈਂਟਰ ਦਾ ਹਰ ਵਾਰ ਦੀ ਤਰ੍ਹਾਂ ਕੰਮ ਕਰਦਾ, ਪਹਿਲੇ ਦਿਨ ਤੋਂ ਹੀ ਰਿਜ਼ਲਟ ਦਊਗਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਬੜਾ ਖਾਸ ਦਿਨ ਹੈ। ਖਾਸ ਦਿਨ ਦਾ ਕਾਰਨ ਵੀ ਤੁਹਾਨੂੰ ਅਸੀਂ ਦੱਸਾਂਗੇ ਤੇ ਸਾਡੀ ਟੀਮ ਨੂੰ, Haqeeqat TV Punjabi ਦੀ ਟੀਮ ਨੂੰ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਤੇ ਡਾਕਟਰ ਕਰਨ ਕਟਾਰੀਆ ਜ਼ੀਰਕਪੁਰ ਵਾਲੇ ਪਾਸੇ ਲੈ ਕੇ ਆਏ ਨੇ। ਕੀ ਕਾਰਨ ਹੈ, ਕਿਉਂ ਲੈ ਕੇ ਆਏ ਨੇ, ਅਜੇ ਤੱਕ ਇਹਨਾਂ ਨੇ ਸਾਨੂੰ ਕੋਈ ਗੱਲ ਸਾਫ਼ ਨਹੀਂ ਦੱਸੀ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਇਸ ਵੇਲੇ। ਇਹ ਤਸਵੀਰਾਂ ਨੇ ਜ਼ੀਰਕਪੁਰ ਪਟਿਆਲਾ ਮਾਰਗ ਦੀਆਂ। ਜਿਵੇਂ ਅਸੀਂ ਲਾਈਟਾਂ ਏਅਰਪੋਰਟ ਵਾਲੀਆਂ ਕ੍ਰਾਸ ਕੀਤੀਆਂ ਪਟਿਆਲੇ ਤੋਂ ਆਉਂਦੇ ਆਉਂਦੇ, ਤਾਂ ਅਸੀਂ ਜਿਹੜਾ ਜ਼ੀਰਕਪੁਰ ਵਾਲੇ ਪਾਸੇ ਨੂੰ ਮਹਿਜ਼ 400 ਮੀਟਰ ਹੈਗੀਆਂ ਨੇ ਇੱਥੋਂ ਜਿਹੜੀਆਂ ਜ਼ੀਰਕਪੁਰ ਵਾਲੀਆਂ ਮੇਨ ਲਾਈਟਾਂ ਨੇ, ਤਾਂ ਅਸੀਂ ਸਰਵਿਸ ਲਾਈਨ ਦੇ ਵਿੱਚ ਗੱਡੀ ਪਾ ਲਈ ਹੈ ਤੇ ਕੀ ਐਲੀਮੈਂਟ ਹੈਗਾ, ਕੀ ਚੀਜ਼ ਕੀ ਖਾਸ ਹੈਗਾ, ਸਾਰੀਆਂ ਚੀਜ਼ਾਂ ਅੱਜ ਅਸੀਂ ਸਾਨੂੰ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਨੇ ਹੁਣ ਤੱਕ ਨਹੀਂ ਦੱਸੀਆਂ। ਨਾਗੀ ਸਾਹਿਬ, ਹੁਣ ਤਾਂ ਦੱਸ ਦਿਓ, ਹੁਣ ਤੇ ਲੁਧਿਆਣੇ ਅਸੀਂ ਜ਼ੀਰਕਪੁਰ ਪਹੁੰਚਣ ਵਾਲੇ ਹੋ ਗਏ।
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਫਾਰੂਕੀ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਸਾਡੇ ਨਾਲ ਕੀਮਤੀ ਸਮਾਂ ਦੇ ਕੇ ਸਾਡੇ ਕੋਲ ਜੀਰਕਪੁਰ ਤੁਸੀਂ ਆਏ ਹੋ। ਤੇ ਬਾਕੀ ਕੋਈ ਨਹੀਂ, ਆਪਾਂ ਚਲਦੇ ਚਲਦੇ ਦਿੰਦੇ ਆ, ਕਿਉਂਕਿ ਇਹ ਚੀਜ਼ ਅੱਜ ਬੜੀ ਅਹਿਮੀਅਤ, ਬਹੁਤ ਖਾਸ ਚੀਜ਼ ਆਪਾਂ ਇੱਥੇ ਅੱਜ ਲੈ ਕੇ ਆਏ ਆ। ਆਪਣੇ ਜਿਹੜੇ ਪਿਆਰ ਕਰਨ ਵਾਲੇ ਪਰਿਵਾਰ ਸਾਡੇ ਨਾਲ ਜੁੜੇ ਹੋਏ ਸੀ ਔਰ ਉਹਨਾਂ ਲਈ ਖਾਸ ਸਹੂਲਤ ਆ ਅੱਜ ਇਹ ਚੀਜ਼ ਆਪਾਂ ਲੈ ਕੇ ਆਏ ਔਰ ਬਹੁਤ ਛੇਤੀ ਆਪਾਂ ਸਾਹਮਣੇ ਕਰਦੇ ਆ ਤੁਹਾਡੇ।
ਨਹੀਂ ਹੈ ਕੀ ਚੀਜ਼, ਇਹਦਾ ਸਮਝਾ ਦਿਓ।
ਬਸ ਜੀ ਬਸ 2 ਮਿੰਟ ਹੋਰ ਰੁਕੋ, 2 ਮਿੰਟ ਤੱਕ ਆਪਾਂ ਉੱਥੇ ਪਹੁੰਚ ਰਹੇ ਆ। ਆਪਾਂ ਲਾਈਵ ਉਹ ਚੀਜ਼ ਦਿਖਾਵਾਂਗੇ, ਲਾਈਵ ਲੋਕੇਸ਼ਨ ਦਿਖਾਵਾਂਗੇ। ਬਸ ਤੁਸੀਂ ਇੱਕ ਵਾਰੀ ਆਪਣੇ ਜਿਹੜੇ ਦਰਸ਼ਕਾਂ ਨੂੰ ਇਹ ਆਪਣਾ ਨਾ ਜਿਹੜੀ ਲੋਕੇਸ਼ਨ ਨੂੰ ਜ਼ਰੂਰ ਟਰੇਸ ਕਰ ਦਿਓ, ਕਿਵੇਂ ਕਿਵੇਂ ਜਾਣਾ ਆਪਾਂ।
ਠੀਕ ਹੈ, ਠੀਕ ਹੈ। ਇਹ ਦੇਖੋ ਸਕਾਈ ਨੈਟ ਟਾਵਰ। ਅੱਛਾ, ਤੁਸੀਂ ਸਕਾਈ ਨੈਟ ਟਾਵਰ ਵੱਲ ਨੂੰ ਮੋੜ ਲਈ। ਕਰਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ।
ਬਿਲਕੁਲ ਜੀ ਬਿਲਕੁਲ, ਧੰਨਵਾਦ ਫਰੂਕੀ ਸਾਹਿਬ। ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਉਮੀਦ ਕਰਦਾ ਸਾਰੇ ਤੰਦਰੁਸਤ ਹੋ।
ਗੱਡੀ ਸਾਈਡ ਤੇ ਲਾ ਕੇ ਗੱਲ ਕਰ ਲਓ।
ਬਿਲਕੁਲ ਜੀ ਬਿਲਕੁਲ, ਆਪਾਂ ਗੱਡੀ ਸਾਈਡ ਤੇ ਲਾ ਕੇ ਹੀ ਗੱਲ ਕਰਾਂਗੇ।
ਜੀ ਜੀ ਜੀ। ਸੋ ਅਸੀਂ ਦੇਖੋ ਪਟਿਆਲੇ ਵੱਲ ਤੋਂ ਆਏ ਹਾਂ, ਪਟਿਆਲੇ ਵੱਲ ਤੋਂ ਆ ਕੇ ਜਿਵੇਂ ਹੀ ਸਾਨੂੰ ਸਕਾਈ ਨੈਟ ਟਾਵਰ ਦਾ ਸਾਈਨ ਮਿਲਿਆ ਤਾਂ ਅਸੀਂ ਖੱਬੇ ਹੱਥ ਹੋ ਗਿਆ। ਅੱਛਾ, ਹੁਣ ਹੋਰ ਕਿੱਥੇ ਕੁ ਜਾਣਾ ਹੈ? 2 ਘੰਟੇ ਤਾਂ ਲੱਗ ਗਏ ਸਾਨੂੰ ਲੁਧਿਆਣਿਓਂ ਜ਼ੀਰਕਪੁਰ ਆਉਂਦਿਆਂ।
ਬਿਲਕੁਲ ਜੀ ਬਿਲਕੁਲ, ਤੁਸੀਂ ਤਾਂ ਸਿਰਫ 2 ਘੰਟੇ ਦਾ ਸਫ਼ਰ ਕਰਕੇ ਆਏ ਹੋ। ਜਿਹੜੇ ਪੇਸ਼ੈਂਟ ਸਾਡੇ ਕੋਲੇ ਬੜੇ ਲੰਬੇ ਸਮੇਂ ਤੋਂ ਆ ਰਹੇ ਸੀਗੇ, ਕੋਈ ਸ਼ਿਮਲਾ ਤੋਂ ਆ ਰਿਹਾ ਸੀ, ਕੋਈ ਹਰਿਆਣਾ ਤੋਂ ਆ ਰਿਹਾ ਸੀ, ਕੋਈ ਹਿਮਾਚਲ ਤੋਂ ਆ ਰਿਹਾ ਸੀ, ਅੱਜ ਉਹਨਾਂ ਦੀ ਜਿਹੜੀ ਬੜੀ ਵੱਡੀ ਡਿਮਾਂਡ ਸੀਗੀ, ਅੱਜ ਜਿਹੜੀ ਉਹਨਾਂ ਦੀ ਬੜੀ ਵੱਡੀ ਇੱਕ ਉਮੀਦ ਸੀਗੀ ਵੀ ਸਾਨੂੰ ਵਾਟ ਬੜੀ ਪੈਂਦੀ ਆ, ਕਿਉਂਕਿ ਪੇਸ਼ੈਂਟ ਦੀ ਰਿਕੁਐਸਟ ਸੀ ਸਾਡੇ ਅੱਗੇ ਕਿ ਡਾਕਟਰ ਸਾਹਿਬ, ਕਟਾਰੀਆ ਸਾਹਿਬ, ਤੁਹਾਡੀ ਦਵਾਈ ਬੜੀ ਅੱਛੀ ਆ, ਤੁਹਾਡੀ ਦਵਾਈ ਦੇ ਰਿਜ਼ਲਟ ਬੜੇ ਅੱਛੇ ਆ, ਤੁਹਾਡਾ ਸਟਾਫ ਬੜਾ ਅੱਛਾ, ਤੁਹਾਡੇ ਆਫਿਸ ਦਾ ਮਾਹੌਲ ਬੜਾ ਅੱਛਾ, ਪਰ ਸਾਨੂੰ ਸਿਰਫ ਇੱਕ ਚੀਜ਼ ਦੀ ਦਿੱਕਤ ਆਉਂਦੀ ਹੈ ਕਿ ਸਾਨੂੰ ਸਫ਼ਰ ਬੜਾ ਪੈ ਜਾਂਦਾ, ਸਾਡਾ ਸਾਰਾ ਦਿਨ ਲੰਘ ਜਾਂਦਾ।
ਅੱਛਾ,
ਸੋ ਅੱਜ ਉਹਨਾਂ ਦੀ ਇਸ ਡਿਮਾਂਡ ਨੂੰ, ਉਹਨਾਂ ਦੀ ਇਸ ਰਿਕੁਐਸਟ ਨੂੰ ਅਸੈਪਟ ਕਰਦੇ ਹੋਏ ਅੱਜ ਆਪਾਂ ਜੀਰਕਪੁਰ ਦੇ ਵਿੱਚ ਬਾਬਾ ਜੀ ਦੀ ਕਿਰਪਾ ਦੇ ਨਾਲ ਆਪਣੀ ਸੈਕਿੰਡ ਬ੍ਰਾਂਚ ਜਿਹੜੀ ਕਿ ਨਾਗੀ ਕਟਾਰੀਆ ਇਲੈਕਟ੍ਰੋ ਹੋਮਿਓਪੈਥੀ ਸੈਂਟਰ, ਉਹ ਅੱਜ ਇੱਥੇ ਆਪਾਂ ਓਪਨ ਕਰਨ ਦੀ ਘੋਸ਼ਣਾ ਕਰਨ ਜਾ ਰਹੇ ਹਾਂ, ਘੋਸ਼ਿਤ ਕਰਾਂਗੇ, ਜੋ ਕਿ ਸਕਾਈਨੈਟ ਟਾਵਰ ਦੇ ਕੋਲੇ ਪਟਿਆਲਾ ਰੋਡ ਦੇ।
ਕੀ ਬਾਤ। ਅੱਛਾ, ਇਸੇ ਥਾਂ ਦੇ ਉੱਤੇ ਹੋ, ਪਹੁੰਚ ਗਿਆ ਲੋਕੇਸ਼ਨ ਤੇ।
ਬਿਲਕੁਲ ਜੀ, ਮੈਂ ਕਹਿੰਦਾ ਜੀ ਚੰਦ 10 ਕੁ ਸਟੈਪ ਦੀ ਦੂਰੀ ਆ ਔਰ ਸਾਹਮਣੇ ਤੁਹਾਨੂੰ ਆਪਣਾ ਜਿਹੜਾ ਕਿ ਨਾਗੀ ਕਟਾਰੀਆ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਵਾ, ਉਹ ਮੈਂ ਦਰਸ਼ਕਾਂ ਨੂੰ ਦਿਖਾਊਂਗਾ। ਚੱਲਦੀ ਗੱਡੀ 'ਚ ਆਪਾਂ ਇੱਦਾਂ ਨਾਲ ਲੈ ਕੇ ਜਾਵਾਂਗੇ ਦਰਸ਼ਕਾਂ ਨੂੰ ਤਾਂ ਕਿ ਕਿਸੇ ਨੂੰ ਆਉਣ 'ਚ ਔਖਿਆਈ ਨਾ ਹੋਵੇ।
ਕੀ ਬਾਤ ਹੈ, ਕੀ ਬਾਤ ਹੈ। ਜੀ ਜੀ ਜੀ,
ਬਿਲਕੁਲ, ਇਹ ਸਕਾਈਨੈਟ ਟਾਵਰ ਦਾ ਵਿਊ ਆ ਸਾਰਾ, ਉਹ ਸਾਹਮਣੇ ਸਕਾਈਨੈਟ ਟਾਵਰ ਦਾ ਬੋਰਡ ਲੱਗਾ ਹੋਇਆ ਵਾ ਔਰ ਇਧਰਲੇ ਪਾਸੇ ਨਾਲ ਦੁਕਾਨਾਂ ਨੇ।
ਠੀਕ ਠੀਕ ਹੈ,
ਜਦੋਂ ਤੁਸੀਂ ਮੋੜ ਮੁੜੋਗੇ ਸਾਹਮਣੇ ਤੁਹਾਨੂੰ ਇਹ ਚੀਜ਼ ਦਿਖੇਗੀ ਔਰ ਨਾਲ ਹੀ ਸਾਹਮਣੇ ਤੁਸੀਂ ਜਦੋਂ ਨਿਗਾਹ ਮਾਰੋਗੇ ਤਾਂ ਨਾਲ ਹੀ ਬਿਲਕੁਲ ਜੀ ਬਿਲਕੁਲ, electro homeopathy centre.
ਠੀਕ ਹੈ, ਠੀਕ। ਕੀ ਬਾਤ ਹੈ, ਇਹ ਆ ਗਿਆ ਜੀ Nagi Kataria electro homeopathy centre.
ਬਿਲਕੁਲ
ਕੀ ਬਾਤ ਹੈ, ਕੀ ਬਾਤ ਹੈ। ਸੋ ਅਸੀਂ ਤੁਹਾਨੂੰ ਦਿਖਾਉਣੇ ਆ ਨਾਗੀ ਕਟਾਰੀਆ ਇਲੈਕਟ੍ਰੋ ਹੋਮਿਓਪੈਥੀ ਸੈਂਟਰ, ਨਵਾਂ ਸੈਂਟਰ ਹੈਗਾ। ਸੋ ਕੁੱਲ ਮਿਲਾ ਕੇ ਤੁਸੀਂ ਇਹ ਗੱਲ ਕਰ ਰਹੇ ਹੋ ਕਿ ਨਵਾਂ ਸੈਂਟਰ ਖੁੱਲ੍ਹਿਆ।
ਬਿਲਕੁਲ ਜੀ ਬਿਲਕੁਲ, ਇਹ ਆਪਣੀ ਸੈਕਿੰਡ ਬ੍ਰਾਂਚ ਆ ਔਰ ਬੜੇ ਲੰਬੇ ਸਮੇਂ ਤੋਂ ਇਹਦਾ ਪ੍ਰੋਸੈਸ ਚੱਲ ਰਿਹਾ ਸੀਗਾ, ਕਿਉਂਕਿ ਪੇਸ਼ੈਂਟ ਠੀਕ ਹੋ ਰਹੇ ਸੀਗੇ, ਪੇਸ਼ੈਂਟ ਰਿਜ਼ਲਟ ਲੈ ਰਹੇ ਸੀਗੇ, ਔਖਾ ਲੱਗ ਰਿਹਾ ਸੀ। ਤਾਂ ਅੱਜ ਉਹਨਾਂ ਦੀ ਇਸ ਰਿਕੁਐਸਟ ਨੂੰ ਅਸੈਪਟ ਕਰਕੇ ਅੱਜ ਆਪਾਂ ਇੱਕ ਸੈਕਿੰਡ ਬ੍ਰਾਂਚ ਜੋ ਕਿ ਜੀਰਕਪੁਰ ਦੇ ਵਿੱਚ ਓਪਨ ਕਰ ਦਿੱਤੇ ਔਰ ਇਹਦੀ ਓਪਨਿੰਗ ਜਿਹੜੀ ਆਪਾਂ ਕਰ ਰਹੇ ਹਾਂ ਇਸੇ ਵੀਕ ਦੇ ਵਿੱਚ ਕਰ ਰਹੇ ਹਾਂ।
ਅੱਛਾ, ਲੋਕੇਸ਼ਨ ਤੇ ਤਾਂ ਅਸੀਂ ਪਹੁੰਚ ਗਏ ਹਾਂ ਤੇ ਫਿਰ ਕੀ ਖਾਸ ਕੀ ਰਹਿਣ ਵਾਲਾ ਇਸ ਸੈਂਟਰ ਦੇ ਵਿੱਚ ਕਰਨ ਜੀ।
ਬਿਲਕੁਲ ਜੀ ਬਿਲਕੁਲ, ਜਿਵੇਂ ਆਪਣਾ ਪਹਿਲਾ ਸੈਂਟਰ ਚੱਲ ਰਿਹਾ, ਜੋ ਚੀਜ਼ਾਂ ਉਹਦੇ 'ਚ ਖਾਸ ਨੇ ਉਹੀ ਇਹਦੇ 'ਚ ਖਾਸ ਹੋਣਗੀਆਂ। ਪਰ ਫਿਲਹਾਲ ਆਪਾਂ ਇੱਕ ਵਾਰੀ ਬਾਹਰ ਉਤਰੀਏ, ਬਾਹਰ ਦਾ ਵਿਊ ਦਰਸ਼ਕਾਂ ਨੂੰ ਦਿਖਾਈਏ। ਜਿਹੜੀ ਬਾਹਰ ਦੀ ਲੋਕੇਸ਼ਨ ਤੁਸੀਂ ਚੰਗੀ ਤਰ੍ਹਾਂ ਦਰਸ਼ਕਾਂ ਨੂੰ ਲੋਕੇਟ ਕਰ ਦਿਓ ਵੀ ਕਿੱਥੇ ਆਉਣਾ ਤੇ ਕਿਵੇਂ ਆਉਣਾ ਵਾ।
ਜੀ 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 ਜੀ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਰਹੇ ਹਾਂ। ਲੁਧਿਆਣੇ ਤੋਂ ਸਫ਼ਰ ਕਰਕੇ ਅਸੀਂ ਜ਼ੀਰਕਪੁਰ ਪਹੁੰਚੇ ਹਾਂ ਔਰ ਸਾਨੂੰ ਬੜਾ ਵਧੀਆ ਅਸੀਂ ਕਹਿ ਲਈਏ ਕਿ ਇੱਕ ਸੁਨੇਹਾ ਹੈ ਦਰਸ਼ਕਾਂ ਨੇ, ਨਾਗੀ ਸਾਹਿਬ ਦਾ, ਕਰਨ ਕਟਾਰੀਆ ਸਾਹਿਬ ਦਾ ਕਹਿਣਾ ਸੀ ਕਿ ਜਿਹੜੇ ਮਰੀਜ਼ ਸੀ, ਮਰੀਜ਼ਾਂ ਦੀ ਵੱਡੀ ਡਿਮਾਂਡ ਸੀ ਕਿ ਉਹਨਾਂ ਨੂੰ jalandhar ਦੀ ਵਾਟ ਬੜੀ ਲੰਮੀ ਪੈਂਦੀ ਹੈ, ਕਈ ਵਾਰ ਬਹੁਤ ਵਾਰ ਔਖਿਆਈ ਵੀ ਆਉਂਦੀ ਹੈ, ਪਰ ਹੁਣ ਮਰੀਜ਼ਾਂ ਦੀ ਡਿਮਾਂਡ ਤੋਂ ਬਾਅਦ ਇਹ ਦੇਖੋ ਤੁਸੀਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਨਾਗੀ ਕਟਾਰੀਆ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਹੈਗਾ ਜਿਹੜਾ ਉਹ ਜ਼ੀਰਕਪੁਰ ਦੇ ਵਿੱਚ, ਯਾਨੀ ਕਿ ਜ਼ਿਲ੍ਹਾ ਮੋਹਾਲੀ ਦੇ ਵਿੱਚ ਵੀ ਇਹਨਾਂ ਦੀ ਬ੍ਰਾਂਚ ਖੁੱਲ੍ਹ ਗਈ ਹੈ। ਸੱਜੇ ਪਾਸੇ ਮੇਰੇ ਪਟਿਆਲਾ ਜ਼ੀਰਕਪੁਰ ਰੋਡ ਹੈਗਾ, ਬਿਲਕੁਲ ਮਹਿਜ਼ 100, 150, 200 ਮੀਟਰ ਦੇ ਕਰੀਬ ਹੈ। ਔਰ ਇਹਨਾਂ ਦੇ ਬਿਲਕੁਲ ਸਾਹਮਣੇ ਜੇਕਰ ਲੋਕੇਸ਼ਨ ਦੀ ਗੱਲ ਕਰੀਏ ਤਾਂ ਸਕਾਈਨੈਟ ਟਾਵਰ ਇਹ ਬਿਲਡਿੰਗਸ ਹੈਗੀਆਂ ਨੇ, ਉਹਦੇ ਬਿਲਕੁਲ ਸਾਹਮਣੇ ਹੀ ਹੈ। ਅੱਛਾ, ਕੀ ਖਾਸ ਰਹਿਣ ਵਾਲਾ ਤੁਹਾਨੂੰ ਅਸੀਂ ਸਾਰੀਆਂ ਚੀਜ਼ਾਂ ਦਿਖਾਵਾਂਗੇ ਵੀ, ਸਾਰੀਆਂ ਚੀਜ਼ਾਂ ਸਮਝਾਵਾਂਗੇ। ਪਹਿਲਾਂ ਇੱਕ ਵਾਰ ਅਸੀਂ ਅੰਦਰ ਚੱਲੀਏ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਐਂਟਰ ਹੁੰਦੇ ਸਾਰੀ ਜਿਵੇਂ ਐਂਟਰੀ ਪੁਆਇੰਟ ਦੇ ਉੱਤੇ ਬੜਾ ਵਧੀਆ ਅਸੀਂ ਕਹਿ ਲਈਏ ਕਿ ਇੱਕ ਸਲੋਗਨ ਹੈਗਾ ਕਿ ਪ੍ਰਮਾਤਮਾ ਨੇ ਸਾਨੂੰ ਕੁਦਰਤੀ ਵਿਗਿਆਨ ਦੇ ਨਾਲ ਅਤੇ ਕੁਦਰਤੀ ਨਿਯਮਾਂ ਦੇ ਵਿੱਚ ਪੈਦਾ ਕੀਤਾ, ਇਸ ਲਈ ਤੰਦਰੁਸਤ ਰਹਿਣ ਲਈ ਕੁਦਰਤੀ ਨਿਯਮਾਂ ਦਾ ਪਤਾ ਹੋਣਾ ਵੀ ਜ਼ਰੂਰੀ ਹੈ। ਸੋ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਇੱਥੇ ਜਿਹੜਾ। ਅੱਛਾ, ਇਹ ਸਾਰੀਆਂ ਚੀਜ਼ਾਂ ਦਾ ਟ੍ਰੀਟਮੈਂਟ ਇਲਾਜ ਹੈਗਾ ਜਿਹੜਾ ਇੱਥੇ ਨਾਗੀ ਸਾਹਿਬ ਤੁਸੀਂ ਕਰਨ ਵਾਲੇ ਹੋ?
ਬਿਲਕੁਲ ਜੀ ਬਿਲਕੁਲ, ਜੋ ਇੱਥੇ ਲਿਖਿਆ ਆ ਹਰੇਕ ਚੀਜ਼ ਦਾ ਆਪਾਂ ਇੱਥੇ ਟ੍ਰੀਟਮੈਂਟ ਦੇਵਾਂਗੇ।
ਠੀਕ ਹੈ, ਮਾਈਗ੍ਰੇਨ ਹੋ ਗਿਆ, ਅਸਥਮਾ ਹੋ ਗਿਆ, ਬਲੱਡ ਪ੍ਰੈਸ਼ਰ ਹੋ ਗਿਆ, ਡਾਇਬੀਟੀਜ਼ ਹੋ ਗਿਆ, ਪਿੰਪਲਸ ਹੋ ਗਏ, ਮੋਟਾਪਾ ਹੋ ਗਿਆ, ਸਕਿਨ ਇਨਫੈਕਸ਼ਨ ਹੋ ਗਈ, ਵੀਕਨੈਸ ਹੋ ਗਈ, ਪੈਰਾਲਾਈਸਿਸ ਹੋ ਗਈ, ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਇੱਥੇ ਹੱਲ ਕਰਾਂਗੇ। ਅੱਛਾ ਨਾਗੀ ਸਾਹਿਬ, ਬਹੁਤ ਸਾਰੇ ਦਿੱਕਤਾਂ ਪਰੇਸ਼ਾਨੀਆਂ ਆਮ ਕਰਕੇ ਆ ਜਾਂਦੀਆਂ ਨੇ ਇਸ ਸੈਂਟਰ ਦੇ ਵਿੱਚ। ਤੁਸੀਂ ਕਹਿ ਰਹੇ ਸੀ ਕਿ ਬੜਾ ਸਸਪੈਂਸ ਅਸੀਂ ਰੱਖਿਆ, ਓਪਨਿੰਗ ਵਾਲੇ ਦਿਨ ਵੀ ਬੜਾ ਸਸਪੈਂਸ ਰੱਖਿਆ। ਸੋ ਲਓ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਬਹੁਤ ਵਧੀਆ ਜਿਹੜੀਆਂ ਇਹ ਲੋਕੇਸ਼ਨ ਹੈਗੀ ਹੈ ਬੜੀ ਆਸਾਨੀ ਨਾਲ ਫਾਈਂਡ ਕੀਤੀ ਜਾ ਸਕਦੀ ਹੈ। ਸਕਾਈਨੈਟ ਟਾਵਰ ਹੈਗਾ ਜ਼ੀਰਕਪੁਰ ਦੇ ਵਿੱਚ। ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਸੋ ਨਾਗੀ ਕਰਨ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦਾ ਜ਼ੀਰਕਪੁਰ ਸੈਂਟਰ ਅਸੀਂ ਪਹੁੰਚ ਚੁੱਕੇ ਹਾਂ। ਐਡਰੈਸ ਤੁਹਾਨੂੰ ਅਸੀਂ ਸਮਝਾਤਾ ਹੈ, ਕੀ ਕੀ ਖਾਸ ਰਹਿਣ ਵਾਲਾ ਹੈ ਉਹ ਵੀ ਤੁਹਾਨੂੰ ਅਸੀਂ ਦੱਸ ਦਿੱਤਾ ਹੈ। ਅੱਛਾ, ਓਪਨਿੰਗ ਕਦੋਂ ਦਾ ਪ੍ਰੋਗਰਾਮ ਹੈਗਾ ਜੀ ਨਾਗੀ ਸਾਹਿਬ?
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਇਹਦੀ ਆਪਾਂ ਓਪਨਿੰਗ ਐਸੀ ਐਤਵਾਰ ਕਰ ਰਹੇ ਹਾਂ, 5 ਤਰੀਕ ਬਣਦੀ ਉਸ ਦਿਨ, ਔਰ ਜਿਹੜਾ 5 ਅਕਤੂਬਰ ਨੂੰ ਆਪਾਂ ਕਰ ਰਹੇ ਹਾਂ, ਤੇ ਜਿਹੜਾ ਇੱਥੇ OPD ਦਾ ਦਿਨ ਹੋਵੇਗਾ ਉਹ ਆਪਣਾ ਸ਼ਨੀਵਾਰ ਦਾ ਹੋਵੇਗਾ, ਸ਼ਨੀਵਾਰ।
ਠੀਕ ਠੀਕ ਹੈ, 5 ਅਕਤੂਬਰ ਸ਼ਨੀਵਾਰ।
ਤੇ ਜਿੰਨੇ ਵੀ ਭੈਣ ਭਰਾਵਾਂ ਨੇ ਆਪਾਂ ਨੂੰ ਮਿਲਣਾ ਔਰ ਜਿਹੜੇ ਦੂਰ ਤੋਂ ਘਬਰਾ ਰਹੇ, ਕਹਿੰਦੇ ਨਾਗੀ ਸਾਹਿਬ ਅਸੀਂ ਮਿਲਣਾ ਚਾਹੁੰਦੇ ਆ ਪਰ ਸਾਨੂੰ ਨਾ ਸਫ਼ਰ ਬਹੁਤ ਮਾਰ ਜਾਂਦਾ, ਅਸੀਂ ਮਿਲਣਾ ਚਾਹੁੰਦੇ ਆ ਪਰ ਇੰਨੇ ਸਫ਼ਰ 'ਚ ਸਾਡੀ ਥਕਾਵਟ ਇੰਨੀ ਕੁ ਹੋ ਜਾਂਦੀ ਕਿ ਸਾਨੂੰ ਕੋਈ ਨਾ ਕੋਈ ਹੱਲ ਦੇਵੋ। ਅੱਜ ਉਹਨਾਂ ਲਈ ਹੀ ਅਸੀਂ ਹੱਲ ਲੈ ਕੇ ਆਏ। ਧੰਨ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਅੱਜ ਜੀਰਕਪੁਰ ਦੇ ਵਿੱਚ ਜਿਹੜਾ ਆਪਾਂ ਉਹ ਪਰਿਵਾਰਾਂ ਲਈ ਬਾਬਾ ਜੀ ਨੇ ਕਿਰਪਾ ਕੀਤੀ ਤੇ ਸ਼ਨੀਵਾਰ ਦੀ OPD ਆਪਾਂ ਇੱਥੇ ਕਰਾਂਗੇ।
ਅੱਛਾ, jalandhar ਐਜ਼ it is ਚੱਲਦਾ ਰਹੇਗਾ?
jalandhar ਵੀਰ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਚੱਲੇਗਾ।
ਪਹਿਲਾਂ ਵਾਂਗੂ ਹੀ।
ਪਹਿਲਾਂ ਹਾਂ, ਇੱਥੇ ਇਸ ਹਫਤੇ ਸ਼ਨੀਵਾਰ ਦੀ OPD ਹੋਵੇਗੀ, ਅਗਲੇ ਹਫਤੇ ਤੋਂ ਇੱਕ OPD ਵੀਰਵਾਰ ਹੋਵੇ ਕਰੇਗੀ ਤੇ ਇੱਕ OPD ਸ਼ਨੀਵਾਰ ਹੋਵੇ ਕਰੇਗੀ। ਤੁਸੀਂ ਆਨਲਾਈਨ ਅਪਾਇੰਟਮੈਂਟ ਲੈ ਸਕਦੇ ਹੋ ਆਪਣੇ ਕੋਲ।
ਜੀ, ਚਲੋ ਨਾਗੀ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਅੱਛਾ ਕਰਨ ਜੀ, ਤੁਸੀਂ ਮੈਨੂੰ ਰਸਤੇ ਦੇ ਵਿੱਚ ਦੱਸ ਰਹੇ ਸੀ ਕਿ ਬੜਾ ਇੱਕ ਖਾਸ ਹੈਗਾ, ਓਪਨਿੰਗ ਵਾਲੇ ਦਿਨ ਇਸ ਇਲਾਕੇ ਨੂੰ ਤੁਸੀਂ ਤੋਹਫਾ ਦੇਣ ਵਾਲੇ ਹੋ, ਸ਼ੂਗਰ ਭਜਾਉਣ ਵਾਲਾ। ਕਿਹੜਾ ਤੋਹਫਾ ਹੈ, ਕੀ ਕਰਨ ਵਾਲੇ ਹੋ ਤੁਸੀਂ ਓਪਨਿੰਗ ਵਾਲੇ ਦਿਨ?
ਬਿਲਕੁਲ ਜੀ ਬਿਲਕੁਲ। ਦੇਖੋ, ਦੂਜਾ ਸੈਂਟਰ ਖੋਲ੍ਹਣ ਦਾ ਮਕਸਦ ਇਹ ਹੈ ਕਿ ਲੋਕ ਬੜੇ ਗੰਭੀਰ ਨੇ ਰੋਗਾਂ ਨੂੰ ਲੈ ਕੇ, ਲੋਕ ਬੜਾ ਜੂਝ ਰਹੇ ਨੇ ਆਪਦੀਆਂ ਬਿਮਾਰੀਆਂ ਨੂੰ ਲੈ ਕੇ, ਜਿਹਦੇ ਵਿੱਚ ਅਸੀਂ ਡਾਇਗਨੋਸ ਕੀਤਾ ਵਾ, ਜਿਹਦੇ ਵਿੱਚ ਸਰਵੇ ਕੀਤਾ ਗਿਆ, ਉਸ ਤੋਂ ਬਾਅਦ ਪਤਾ ਲੱਗਾ ਕਿ ਸ਼ੂਗਰ ਦੀ ਬਿਮਾਰੀ ਜਿਹੜੀ ਉਹ 90% ਲੋਕਾਂ ਨੂੰ ਆ। ਅੱਜ ਆਪਾਂ ਓਪਨਿੰਗ ਵਾਲੇ ਦਿਨ ਇੱਕ ਇੱਦਾਂ ਦੀ ਖੀਰ ਦੇਵਾਂਗੇ ਵੀ ਖੀਰ ਖਾਓ ਤੇ ਸ਼ੂਗਰ ਭਜਾਓ, ਖਾਓ ਤੇ ਸ਼ੂਗਰ ਭਜਾਓ।
ਖੀਰ ਨਹੀਂ ਡਾਕਟਰ ਸਾਹਿਬ, ਖੀਰ ਦਾ ਤੇ ਸ਼ੂਗਰ ਦਾ ਤਾਂ ਦੂਰ ਦੂਰ ਦਾ ਰਿਸ਼ਤਾ ਵੀ ਨਹੀਂ ਹੈ ਜੀ।
ਮੈਂ ਉਹੀ ਗੱਲ ਕਹਿ ਰਿਹਾ ਵੀ ਦੂਰ ਦੂਰ ਦਾ ਰਿਸ਼ਤਾ ਨਹੀਂ ਗਾ, ਪਰ ਅੱਜ ਖੀਰ ਖਾਣ ਦੇ ਨਾਲ ਆਪਾਂ ਸ਼ੂਗਰ ਭਜਾਵਾਂਗੇ। ਕਿਵੇਂ? ਕਿਉਂਕਿ ਇਹ ਖੀਰ ਤਾਂ ਹੋਊਗੀ ਪਰ ਇਹਦੇ 'ਚ ਫਰੂਕੀ ਸਾਹਿਬ ਚਾਵਲ ਨਹੀਂ ਹੋਣੇ। ਇਹ ਖੀਰ ਤਾਂ ਹੋਊਗੀ ਪਰ ਇਹਦੇ 'ਚ ਚੀਨੀ ਨਹੀਂ ਹੋਣੀ। ਇਹ ਖੀਰ ਤਾਂ ਬਣਾਵਾਂਗੇ ਪਰ ਇਹਦੇ 'ਚ ਦੁੱਧ ਨਹੀਂ ਪੈਣਾ।
ਹੋਊਗੀ ਮਿੱਠੀ,
ਮੈਂ ਕਹਿੰਦਾ ਵੀ ਤੁਸੀਂ ਇੱਕ ਕੌਲੀ ਚੱਕੋਗੇ ਤੇ ਦੋ ਕੌਲੀਆਂ ਨਾਲ ਹੋਰ ਹੱਥ ਰੱਖੋਗੇ। ਇਸ ਚੀਜ਼ ਦਾ ਅਸੀਂ ਵਾਅਦਾ ਕਰਦੇ ਤੁਹਾਡੇ ਨਾਲ, ਕਿਉਂਕਿ ਉਹ ਬਿਲਕੁਲ ਜੀ ਬਿਲਕੁਲ, ਉਹਦੇ ਨਾਲ ਸ਼ੂਗਰ ਘਟੇਗੀ ਔਰ ਜਿਨ੍ਹਾਂ ਨੂੰ ਮੋਟਾਪੇ ਦੀ ਸਮੱਸਿਆ, ਮੋਟਾਪੇ ਨੂੰ ਕੰਟਰੋਲ ਕਰੇਗਾ।
ਉਹਦੇ ਨਾਲ ਸ਼ੂਗਰ ਘਟੂਗੀ।
ਜਿਹੜੇ ਆਪਣੀਆਂ ਡਿਸੀਜ਼ ਨੂੰ ਲੈ ਕੇ ਕਈ ਤਰ੍ਹਾਂ ਦੇ ਡਿਸੀਜ਼, ਕੋਲੈਸਟਰੋਲ, ਬਲੱਡ ਪ੍ਰੈਸ਼ਰ, ਜਿਵੇਂ ਤੁਸੀਂ ਬਾਹਰ ਗਿਣਾਈ ਦਿੱਤੀਆਂ, ਜਿੰਨੀਆਂ ਵੀ ਸਮੱਸਿਆਵਾਂ ਨੇ ਉਸ ਖੀਰ ਨਾਲ ਉਹਨਾਂ ਦੀਆਂ ਸਮੱਸਿਆਵਾਂ ਹੱਲ ਹੋਣਗੀਆਂ। ਜਿਹੜੀ ਅੱਜ ਆਪਾਂ ਉਸ ਦਿਨ ਆਪਾਂ ਖੀਰ ਦੇਣੀ ਓਪਨਿੰਗ ਵਾਲੇ ਦਿਨ, ਕਿਉਂਕਿ ਇਹ ਬੜੀ ਡਿਮਾਂਡ ਆ, ਕਿਉਂਕਿ ਸ਼ੂਗਰ ਨਾਲ ਬਹੁਤ ਲੋਕ ਜੂਝ ਰਹੇ ਆ। ਇਹ ਖੀਰ ਸਪੈਸ਼ਲ ਆਪਾਂ ਸ਼ੂਗਰ ਵਾਲੇ ਵਾਸਤੇ ਬਣਾ ਰਹੇ ਹਾਂ ਉਸ ਦਿਨ।
ਜੀ। ਅੱਛਾ, ਜੇਕਰ ਤੁਹਾਨੂੰ ਇਸ ਸੈਂਟਰ ਦੇ ਵਿੱਚ ਮਿਲਣਾ ਹੋਵੇ ਕਰਨ ਜੀ, ਮਿਲਣ ਦਾ ਕੀ ਢੰਗ ਹੈਗਾ, ਕਿਵੇਂ ਮਿਲ ਸਕਦੇ ਆ? ਜਿਵੇਂ ਕਿ ਦੱਸ ਦਿੱਤਾ ਹੈ, ਪ੍ਰੋਸੈਸ ਕੀ ਹੈਗਾ?
ਬਿਲਕੁਲ ਜੀ ਬਿਲਕੁਲ। ਪ੍ਰੋਸੈਸ ਜਿਵੇਂ ਆਪਣਾ ਪਹਿਲਾ ਵਾ ਕਿ ਇੱਕ ਦਿਨ ਦੀਆਂ ਆਪਣੀਆਂ 15 ਅਪਾਇੰਟਮੈਂਟ ਨੇ, 16ਵੇਂ ਨੂੰ ਰਜਿਸਟਰੇਸ਼ਨ ਨਹੀਂ ਦਿੰਦੇ ਅਸੀਂ, ਔਰ ਉਸ ਤੋਂ ਬਾਅਦ ਜਿਹੜੀ ਆਪਣੀ ਇਹ ਫਾਈਲ ਵਾ, ਇਹ ਬਿਲਕੁਲ ਜੀ, ਇਹ ਫਾਈਲ ਸਪੈਸ਼ਲ ਅਸੀਂ ਬਣਾਈ ਆ ਪੇਸ਼ੈਂਟਾਂ ਵਾਸਤੇ, ਕਿਉਂਕਿ ਇਹਦੇ ਵਿੱਚ ਪ੍ਰੋਪਰਲੀ ਪੇਸ਼ੈਂਟ ਦਾ ਡਾਟਾ ਰਿਕਾਰਡ ਹੋਏਗਾ।
ਅੱਛਾ, ਇਹ ਫਾਈਲ ਬਣਾਈ ਹੈ ਤੁਸੀਂ, ਕਿਆ ਬਾਤ ਹੈ। ਜੀ। ਠੀਕ ਹੈ।
ਪੇਸ਼ੈਂਟ ਸਾਡੇ ਕੋਲੇ 2 ਮਹੀਨੇ ਬਾਅਦ ਆ ਰਿਹਾ, ਪੇਸ਼ੈਂਟ ਮਹੀਨੇ ਬਾਅਦ ਆ ਰਿਹਾ, ਚਾਹੇ 15 ਦਿਨ ਬਾਅਦ ਆ ਰਿਹਾ, ਉਹਦਾ ਰਿਕਾਰਡ ਡਾਟਾ ਪ੍ਰੋਪਰਲੀ ਇਹ ਸਾਡੇ ਕੋਲੇ ਹੋਏਗਾ, ਜਿਹਦੇ ਵਿੱਚ ਉਹਨੂੰ PR number, ਉਹਦਾ ਨੇਮ, ਐਡਰੈਸ ਵਗੈਰਾ ਸਾਰੇ ਕੁਝ ਪ੍ਰੋਪਰਲੀ ਉਹਦੀ ਹਿਸਟਰੀ ਲੈ ਕੇ ਨੋਟਡ ਕੀਤੀ ਜਾਏਗੀ। ਔਰ ਤੇ ਜੋ ਜੋ ਡਿਸੀਜ਼ ਦਾ ਆਪਾਂ ਇਲਾਜ ਕਰਾਂਗੇ ਉਹ ਬੈਕ ਤੇ ਅਸੀਂ ਪ੍ਰੋਪਰਲੀ ਮੈਂਸ਼ਨ ਕੀਤੀਆਂ ਹੋਈਆਂ ਨੇ ਵੀ ਪੈਰ ਦੀ ਤਲੀ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਵਾ ਤੇ ਨਾਗੀ ਕਟਾਰੀਆ ਇਲੈਕਟ੍ਰੋਪੈਥੀ ਸੈਂਟਰ ਤੁਹਾਡੀ ਸੇਵਾ ਲਈ ਹਮੇਸ਼ਾ ਹਾਜ਼ਰ ਵਾ, ਫੋਨ ਚੱਕੋ ਔਰ ਸ਼ਨੀਵਾਰ ਤੁਸੀਂ ਸਾਨੂੰ ਮਿਲ ਸਕਦੇ ਹੋ। ਵੀਰਵਾਰ ਤੇ ਸ਼ਨੀਵਾਰ ਦੀ OPD ਆਪਾਂ ਇੱਥੇ ਸਿਲੈਕਟ ਕੀਤੀ ਆ, ਇੱਕ ਵੀਰਵਾਰ ਔਰ ਇੱਕ ਸ਼ਨੀਵਾਰ। ਬਿਲਕੁਲ।
ਠੀਕ ਹੈ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਅੱਛਾ ਨਾਗੀ ਸਾਹਿਬ, ਫਿਰ ਇੱਥੇ ਜਿਹੜੀਆਂ ਤੁਸੀਂ ਚੀਜ਼ਾਂ ਬਹੁਤ ਸਾਰੀਆਂ ਗਿਣਾਤੀਆਂ ਹੈਗੀਆਂ ਨੇ, ਖੀਰ ਕੀ ਕਰੇਗੀ ਜਿਹੜੀ ਖੀਰ ਤੁਸੀਂ ਖਵਾਉਣ ਜਾ ਰਹੇ ਹੋ ਉਸ ਸੰਡੇ ਵਾਲੇ ਦਿਨ?
ਦੇਖੋ ਫਰੂਕੀ ਸਾਹਿਬ, ਅੱਜ ਜਿੰਨੀਆਂ ਆਪਾਂ ਚੀਜ਼ਾਂ ਗਿਣਾਤੀਆਂ ਸਾਰਿਆਂ ਦਾ ਕਾਰਨ ਇੱਕ ਹੀ ਹੈ। ਕਾਰਨ ਕਿ ਜਦੋਂ ਬਾਡੀ ਦੇ ਵਿੱਚ ਟੌਕਸਿਨ ਦੀ ਮਾਤਰਾ ਵੱਧ ਜਾਂਦੀ ਹੈ, ਜਦੋਂ ਟੌਕਸਿਨ ਦੀ ਮਾਤਰਾ ਵਧੇਗੀ ਤਾਂ ਉਹ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਆਪਣੀ ਖੀਰ ਹੁਣ ਦੇਖੋ, ਅੱਜ ਨਾ ਸ਼ੂਗਰ ਵਾਲਾ ਪੇਸ਼ੈਂਟ ਦਾ ਨਾ ਕ੍ਰੇਵਿੰਗ ਹੁੰਦੀ ਹੈ ਮਿੱਠੇ ਦੀ, ਹੁੰਦੀ ਹੈ ਨਾ, ਪਰ ਉਹਨੂੰ ਕਹਿੰਦੇ ਤੂੰ ਮਿੱਠਾ ਨਹੀਂ ਖਾਣਾ।
ਪਰ ਉਹ ਤਾਂ ਕੀ ਕਰਦੇ ਵੀ ਕੋਲੋਂ ਗੁਲਾਬ ਜਾਮਣ ਵੀ ਅਸੀਂ ਖਾ ਲਈ, ਅਸੀਂ ਰਸਗੁੱਲਾ ਵੀ ਖਾ ਲਿਆ, ਅਸੀਂ ਰਸਮਲਾਈ ਵੀ ਖਾ ਲਈ ਤੇ ਉੱਪਰੋਂ ਕੋਕ ਵੀ ਪੀ ਲਈ।
ਹਾਂਜੀ,
ਕੋਕ ਪੀ ਕੇ ਉਹ ਕਹਿੰਦੇ ਕੋਈ ਗੱਲ ਨਹੀਂ, ਫਿਰ ਅਸੀਂ ਗੋਲੀ ਖਾ ਲੈਂਦੇ ਹਾਂ ਜੀ।
ਚੱਕਰ ਤਾਂ ਇਹੀ ਹੈ ਨਾ, ਹੁਣ ਉਹਦਾ ਮਿੱਠੇ ਦੀ ਕ੍ਰੇਵਿੰਗ ਆ, ਉਹ ਖਾਈ ਜਾ ਰਿਹਾ, ਪਰ ਜਿਹੜਾ ਮਿੱਠਾ ਉਹ ਖਾਈ ਜਾ ਰਿਹਾ ਉਹ ਮਿੱਠਾ ਉਹਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਕਰਦਾ। ਹੁਣ ਉੱਤੋਂ ਉਹਨੇ ਕੋਕ ਪੀ ਲਿਆ, ਕੋਕ ਨੇ ਹੋਰ ਉਹਦਾ ਨੁਕਸਾਨ ਕਰਤਾ। ਪਰ ਅੱਜ ਦਿਨ ਜਿਹੜੀ ਆਪਾਂ ਸੰਡੇ ਨੂੰ ਖੀਰ ਬਣਾ ਕੇ ਦੇ ਰਹੇ ਹਾਂ ਨਾ, ਮੈਂ ਨਾ ਵੀ ਜਿਹੜੇ ਬੰਦਿਆਂ ਨੂੰ ਮਿੱਠਾ ਖਾਣ ਦੀ ਇੱਛੁਕ ਆ, ਸ਼ੌਕੀਨ ਆ, ਉਹ ਹਰ ਹਫ਼ਤੇ ਘਰੇ ਬਣਾ ਬਣਾ ਕੇ ਖਾਣਗੇ। ਆਪਾਂ ਦੱਸਾਂਗੇ ਵੀ ਉਹ ਕਿਵੇਂ ਬਣਦੀ ਆ। ਔਰ ਸ਼ੂਗਰ ਵਾਲੇ ਵਾਸਤੇ ਤਾਂ ਵਰਦਾਨ ਆ, ਸ਼ੂਗਰ ਵਾਲੇ ਵਾਸਤੇ, ਕਿਉਂਕਿ ਦੇਖੋ ਕੀ ਹੁੰਦਾ ਹੈ ਫਰੂਕੀ ਸਾਹਿਬ, ਇੱਕ ਚੀਜ਼ ਹੋਰ ਦੱਸਦਾ, ਮਿੱਠਾ ਸਰੀਰ ਦੀ ਜ਼ਰੂਰਤ ਆ।
ਠੀਕ ਹੈ,
ਇੱਕ ਚੀਜ਼ ਦੱਸਦਾ, ਮਿੱਠਾ ਕਦੀ ਵੀ ਬੰਦ ਨਹੀਂ ਕਰਨਾ ਹੁੰਦਾ, ਸਿਰਫ ਆਪਾਂ ਇਨਸਾਨ ਦੁਆਰਾ ਤਿਆਰ ਕੀਤਾ ਹੋਇਆ ਮਿੱਠਾ ਬੰਦ ਕਰਨਾ ਹੁੰਦਾ। ਜਿਵੇਂ ਕਿ ਮਠਿਆਈ ਹੋ ਗਈ, ਖੰਡ ਵੀ ਬਣੀ ਹੋਈ ਆ, ਪਰ ਆਪਾਂ ਜਿਹੜਾ ਕੁਦਰਤ ਦੁਆਰਾ ਮਿੱਠਾ ਤਿਆਰ ਕੀਤਾ ਉਹ ਨਹੀਂ ਬੰਦ ਕਰ। ਔਰ ਜਿਹੜਾ ਆਪਾਂ ਉਹਦੇ ਮਿੱਠਾ ਵਿੱਚ ਪਾਵਾਂਗੇ ਉਹ 100% ਨੈਚੁਰਲ ਹੋਊਗਾ। ਔਰ ਸ਼ੂਗਰ ਵਾਲਾ ਹੀ ਬੰਦਾ ਇੱਕ ਨਹੀਂ, ਦੋ ਨਹੀਂ, ਭਾਵੇਂ 5 ਕੌਲੀਆਂ ਖਾ ਕੇ ਚੱਲ ਜੇ, ਬਿਲਕੁਲ ਉਹਦੀ ਸ਼ੂਗਰ ਨਹੀਂ ਵਧੇਗੀ।
ਮਿੱਠੀ ਖੀਰ ਦੀਆਂ। ਕੀ ਬਾਤ ਹੈ ਜੀ।
ਹਾਂਜੀ
ਜੀ ਅੱਛਾ, ਜਿਨ੍ਹਾਂ ਕੋਲੋਂ ਫਿਰ ਉਹ ਖੀਰ ਖਾਣ ਦਾ ਟਾਈਮ ਨਹੀਂ ਹੁੰਦਾ ਜਾਂ ਖੀਰ ਖਾਣ ਨਹੀਂ ਚਾਹੁੰਦੇ ਜਾਂ ਜਿਹੜੇ ਨਹੀਂ ਪਹੁੰਚ ਸਕਦੇ, ਸ਼ੂਗਰ ਦਾ ਉਹਨਾਂ ਦਾ ਕੋਈ ਹੱਲ ਹੋਏਗਾ ਘਰ ਬੈਠੇ ਬੈਠੇ?
ਬਿਲਕੁਲ ਫਰੂਕੀ ਸਾਹਿਬ, ਬਿਲਕੁਲ ਉਹਨਾਂ ਦੀ ਸੇਵਾ 'ਚ ਹਾਜ਼ਰ ਆ। ਬ੍ਰਹਮਸਤਰ ਨਾਗੀ ਇਲੈਕਟ੍ਰੋਪੈਥੀ ਸੈਂਟਰ ਦਾ ਹਰ ਵਾਰ ਦੀ ਤਰ੍ਹਾਂ ਕੰਮ ਕਰਦਾ, ਪਹਿਲੇ ਦਿਨ ਤੋਂ ਹੀ ਰਿਜ਼ਲਟ ਦਊਗਾ। ਜਿਵੇਂ ਮੈਂ ਤੁਹਾਨੂੰ ਬੋਲਿਆ, ਬਾਡੀ ਦੇ ਵਿੱਚ ਇੱਕ ਹੀ ਕਾਰਨ ਆ, ਕਾਰਨ ਕਿ ਜਦੋਂ ਟੌਕਸਿਨ ਦੀ ਮਾਤਰਾ ਵੱਧ ਜਾਂਦੀ ਹੈ, ਔਰ ਨਾਗੀ ਇਲੈਕਟ੍ਰੋਪੈਥੀ ਸੈਂਟਰ ਦਾ ਜਿਹੜਾ ਬ੍ਰਹਮਸਤਰ ਆ, ਔਰ ਪਹਿਲੇ ਦਿਨ ਤੋਂ ਹੀ ਟੌਕਸਿਨ ਦੀ ਮਾਤਰਾ ਨੂੰ ਘਟਾਉਣਾ ਸ਼ੁਰੂ ਕਰਦਾ, ਸੈੱਲ ਨੂੰ ਡਿਟੌਕਸ ਕਰਨਾ ਸ਼ੁਰੂ। ਜਦੋਂ ਸੈੱਲ ਡਿਟੌਕਸ ਹੋ ਗਿਆ, ਤੁਹਾਨੂੰ ਕੋਈ ਵੀ ਤਾਕਤ ਨਹੀਂ ਰੋਕ ਸਕਦੀ ਤੰਦਰੁਸਤੀ ਲਾਉਣ ਦੀ। ਬਾਕੀ ਤੁਸੀਂ ਵਿਸ਼ਵਾਸ ਕਰਕੇ ਚੱਲਿਆ ਜੇ, ਤੁਹਾਡੀ ਸੇਵਾ 'ਚ ਅਸੀਂ ਦੋਨੇ ਡਾਕਟਰ ਹਾਜ਼ਰ ਹਾਂ। ਗੁਰੂ ਸਾਹਿਬ ਦੀ ਕਿਰਪਾ ਸਦਕਾ ਦੇਖੋ ਸਾਡਾ ਕੰਮ ਆ ਤੁਹਾਨੂੰ ਅਸੀਂ ਗਾਈਡ ਕਰਨਾ, ਜੋ ਬਾਕੀ ਗੁਰੂ ਸਾਹਿਬ ਦੇ ਆਸ਼ੀਰਵਾਦ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਆ, ਠੀਕ ਠਾਕ ਹੋਵੋਗੇ।
ਅੱਛਾ ਕਰਨ ਸਾਹਿਬ, ਫਿਰ ਜਿਹੜੇ ਖੀਰ ਤਾਂ ਉਹਨਾਂ ਨੂੰ ਵੀ ਹੱਕ ਹੈਗਾ ਖਾਣ ਦਾ ਸ਼ੂਗਰ ਭਜਾਉਣ ਵਾਲੀ, ਜਿਹੜੇ ਸੰਡੇ ਨੂੰ ਨਹੀਂ ਪਹੁੰਚ ਸਕਣਗੇ ਜਾਂ ਸੰਡੇ ਨੂੰ ਨਹੀਂ ਆ ਸਕਣਗੇ, ਉਹ ਘਰ ਬੈਠੇ ਖੀਰ ਖਾ ਸਕਦੇ ਨੇ?
ਬਿਲਕੁਲ ਜੀ ਬਿਲਕੁਲ, ਜਿਵੇਂ ਨਾਗੀ ਸਾਹਿਬ ਨੇ ਦੱਸਿਆ ਕਿ ਬ੍ਰਹਮਾਸਤਰ ਤਾਂ ਆਪਾਂ ਲਿਕੁਇਡ ਫਾਰਮ 'ਚ ਦਵਾਂਗੇ। ਜਿਹੜੀ ਖੀਰ ਆਪਾਂ, ਮੈਂ ਤੁਹਾਨੂੰ ਦੱਸਿਆ ਵੀ ਖੀਰ ਬਣੇਗੀ ਪਰ ਚਾਵਲ ਨਹੀਂ ਹੋਣਗੇ, ਉਹ ਕੀ ਚੀਜ਼ ਹੋਏਗੀ, ਉਹ ਚੀਜ਼ ਵੀ ਤੁਸੀਂ ਆਪਦੇ ਘਰੇ ਬੈਠੇ ਮੰਗਵਾ ਸਕਦੇ ਹੋ। ਉਹ ਪ੍ਰੋਸੈਸ ਪ੍ਰੋਪਰਲੀ, ਕਿਉਂਕਿ ਕੁਛ ਕੁ ਚੀਜ਼ਾਂ ਤੁਹਾਨੂੰ ਘਰੋਂ ਮਿਲ ਜਾਣਗੀਆਂ।
ਉਸ ਦਿਨ ਹੀ ਦੱਸੋਗੇ ਸਾਰੀ?
ਬਿਲਕੁਲ ਜੀ, ਇਹ ਚੀਜ਼ ਆਪਾਂ ਸਸਪੈਂਸ ਰੱਖਾਂਗੇ, ਇਹ ਉਸ ਦਿਨ ਕਲੀਅਰ ਕਰਾਂਗੇ, ਪੂਰੀ ਪ੍ਰੋਪਰਲੀ ਤੁਹਾਨੂੰ ਬਣਾਉਣ ਦੀ ਵਿਧੀ ਦੱਸਾਂਗੇ। ਉਹਦਾ ਇੱਕ ਲੈਟਰ ਹੈਡ ਤੁਹਾਨੂੰ ਭੇਜਿਆ ਜਾਊਗਾ, ਉਹਨੂੰ ਵੇਖ ਕੇ, ਉਹਨੂੰ ਪੜ੍ਹ ਕੇ ਤੁਸੀਂ ਉਹਨੂੰ ਤਿਆਰ ਕਰ ਸਕਦੇ ਹੋ ਔਰ ਆਪਦੇ ਕਈ ਰੋਗਾਂ ਤੋਂ ਛੁਟਕਾਰਾ ਪਾ ਸਕਦੇ ਹੋ।
ਘਰ ਬੈਠੇ?
ਬਿਲਕੁਲ ਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ।
ਡਾਕਟਰ ਕਰਨ ਸਾਹਿਬ ਤੇ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਸੋ ਵੱਡੀ ਸਹੂਲਤ ਹੈਗੀ ਹੈ ਨਾਗੀ ਕਟਾਰੀਆ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਡਾਕਟਰਸ ਵੱਲੋਂ ਜਿਹੜੀ ਇਸ ਇਲਾਕੇ ਦੇ ਵਿੱਚ ਦਿੱਤੀ ਗਈ ਹੈ, ਜ਼ੀਰਕਪੁਰ ਦੇ ਵਿੱਚ, ਚਾਹੇ ਹਿਮਾਚਲ ਦਾ ਏਰੀਆ ਹੋਵੇ, ਚਾਹੇ ਹਰਿਆਣਾ ਦਾ ਏਰੀਆ ਹੋਵੇ ਜਾਂ ਫਿਰ ਪਟਿਆਲੇ ਵਾਲੇ ਸਾਈਡ ਦਾ ਇਲਾਕਾ ਹੋਵੇ, ਮੋਹਾਲੀ ਹੋਵੇ, ਖਰੜ ਹੋਵੇ, ਰੋਪੜ ਤੱਕ ਦੇ ਜਿਹੜੇ ਮਰੀਜ਼ ਹੈਗੇ ਨੇ, ਬੱਦੀ ਤੱਕ ਦੇ ਜਿਹੜੇ ਮਰੀਜ਼ ਹੈਗੇ ਨੇ, ਉਹ ਇਸ ਸੈਂਟਰ ਤੋਂ ਫਾਇਦਾਯਾਬ ਹੋ ਸਕਦੇ ਨੇ, ਫਾਇਦਾ ਲੈ ਸਕਦੇ ਨੇ। ਨਾਗੀ ਸਾਹਿਬ, ਜਾਂਦੇ ਜਾਂਦੇ ਕੀ ਸੁਨੇਹਾ ਤੁਹਾਡਾ?
ਬਿਲਕੁਲ ਜੀ ਬਿਲਕੁਲ। ਇੱਕ ਚੀਜ਼ ਹੋਰ ਆ ਕਿ ਆਪਾਂ ਸਪੈਸ਼ਲ ਕਿਸੇ ਨੂੰ ਇਨਵੀਟੇਸ਼ਨ ਦੇਣ ਦਾ ਮੌਕਾ ਕਈ ਵਾਰੀ ਨਹੀਂ ਮਿਲਦਾ, ਪਰ ਤੁਹਾਡੇ ਸਾਰਿਆਂ ਲਈ ਖੁੱਲਾ ਸੱਦਾ ਹੈ ਜੀ। ਐਤਵਾਰ ਆਓ, ਖੀਰ ਖਾਓ, ਸ਼ੂਗਰ ਭਜਾਓ। ਐਤਵਾਰ ਆਓ, ਸਾਡੇ ਇਸ ਸੈਂਟਰ ਦੀ ਸ਼ੋਭਾ ਵਧਾਓ ਔਰ ਰਲ ਮਿਲ ਕੇ ਆਪਾਂ ਸਾਰੇ ਅਰਦਾਸ ਕਰੀਏ, ਕਿਉਂਕਿ ਅੱਜ ਬਹੁਤ ਜ਼ਰੂਰਤ ਆ। ਦੇਖੋ, ਇਹ ਨਹੀਂ ਕਿ ਅਸੀਂ ਦਵਾਈਆਂ ਨਹੀਂ ਖਾ ਰਹੇ, ਇਹ ਨਹੀਂ ਕਿ ਅਸੀਂ ਡਾਕਟਰ ਕੋਲ ਨਹੀਂ ਜਾ ਰਹੇ, ਪਰ ਦਵਾਈਆਂ ਖਾਣ ਦੇ ਬਾਵਜੂਦ ਵੀ, ਡਾਕਟਰ ਕੋਲ ਜਾਣ ਦੇ ਬਾਵਜੂਦ ਵੀ ਤੰਦਰੁਸਤੀ ਨਹੀਂ ਮਿਲ ਰਹੀ। ਪਰ ਜੇ ਤੁਸੀਂ ਤੰਦਰੁਸਤੀ ਲੈਣਾ ਚਾਹੁੰਦੇ ਹੋ, ਤੁਹਾਨੂੰ ਕੁਦਰਤ ਦੀ ਗੋਦ ਚ ਆਉਣਾ ਪਏਗਾ, ਕੁਦਰਤ ਦੀ ਗੋਦ ਨੂੰ ਸਮਝਣਾ ਪਏਗਾ ਔਰ ਕੁਦਰਤੀ ਨਿਯਮ ਨੂੰ ਸਮਝਣਾ ਪਏਗਾ। ਜੇ ਕੁਦਰਤੀ ਨਿਯਮ ਨੂੰ ਸਮਝੋਗੇ, ਪਰਮਾਤਮਾ ਤੁਹਾਡੀ ਸਪੋਰਟ 'ਚ ਖੜ ਜਾਊਗਾ, ਕੁਦਰਤ ਤੁਹਾਡੀ ਸਪੋਰਟ 'ਚ ਖੜ ਜਾਏਗੀ। ਕਿਸੇ ਵੀ ਰੋਗ ਦੀ ਔਕਾਤ ਨਹੀਂ ਤੁਹਾਨੂੰ ਜਾਨੋਂ ਲੈ ਜੇ, ਤੁਸੀਂ ਚੜ੍ਹਦੀ ਕਲਾ 'ਚ ਹੋ ਜਾਓਗੇ।
ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਕਿ ਜਿਸ ਤਰੀਕੇ ਨਾਲ ਖੁੱਲਾ ਸੱਦਾ ਹੈਗਾ ਨਾਗੀ ਕਰਨ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਡਾਕਟਰਸ ਵੱਲੋਂ ਜਿਹੜਾ ਜ਼ੀਰਕਪੁਰ ਦੇ ਵਿੱਚ ਪਹੁੰਚਣ ਦਾ ਸੱਦਾ ਦਿੱਤਾ ਗਿਆ ਹੈ, ਔਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਖੀਰ ਹੈਗੀ ਹੈ ਉਹ ਮਿੱਠਾ ਤਾਂ ਉਹਦੇ ਵਿੱਚ ਜ਼ਰੂਰ ਤੁਹਾਨੂੰ ਮਿਲੇਗਾ, ਸਵਾਦ ਮਿੱਠਾ ਮਿਲੇਗਾ, ਪਰ ਉਹ ਮਿੱਠੇ ਵਾਲੇ ਨੁਕਸਾਨ ਨਹੀਂ ਕਰੇਗਾ। ਉਹ ਜਿਹੜਾ ਸ਼ੂਗਰ ਵਾਲੇ ਪੇਸ਼ੈਂਟ ਹੈਗੇ ਜਿਨ੍ਹਾਂ ਨੂੰ ਕ੍ਰੇਵਿੰਗ ਹੁੰਦੀ ਹੈ, ਉਹ ਖੀਰ ਉਹਨਾਂ ਵਾਸਤੇ ਉਹਨਾਂ ਦੀ ਸ਼ੂਗਰ ਜਿਹੜੀ ਵਧਾਏਗੀ ਨਹੀਂ, ਸਗੋਂ ਸੈੱਟ ਰੱਖੇਗੀ, ਕੰਟਰੋਲ ਕਰੇਗੀ। ਸੋ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਸ਼ਨੀਵਾਰ ਨੂੰ ਔਰ ਵੀਰਵਾਰ ਨੂੰ ਤੁਸੀਂ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਕਰਨ ਕਟਾਰੀਆ ਜੀ ਨੂੰ ਵੀ ਇਸ ਸੈਂਟਰ ਦੇ ਵਿੱਚ ਆ ਕੇ ਮਿਲ ਸਕਦੇ ਹੋ। ਧੰਨਵਾਦ।